ਸੋ ਕੁਛ ਕਰਮ ਇਹੋ ਜਿਹੇ ਹਨ, ਜਦੋਂ ਆਪਾਂ ਇਤਿਹਾਸ ਵਿਚਾਰਦੇ ਹਾਂ ਵੀ ਕਿਹੋ ਜਿਹੇ ਕਰਮ ਦਾ ਕੀ ਫਲ। ਇੱਕ ਸਾਖੀ ਆਉਂਦੀ ਹੈ ਬਨਾਰਸ ਵਿੱਚ ਭਗਤ ਕਬੀਰ ਜੀ ਹੋਏ, ਤੇ ਜਿੱਥੇ ਜਾਂਦੇ ਹੁੰਦੇ ਸੀ ਥੋੜ੍ਹੀ ਦੂਰ ਇੱਕ ਚੁਬਾਰੇ ਵਿੱਚ ਨਕਲੀ ਬਾਬਾ ਜੀ ਰਹਿੰਦੇ ਹੁੰਦੇ, ਸੰਤ ਜੀ। ਭਗਵੇ ਕੱਪੜੇ ਰੱਖਣੇ, ਹੱਥ ਵਿੱਚ ਮਾਲਾ ਰੱਖਣੀ, ਖੜਾਵਾਂ ਰੱਖਣੀਆਂ, ਔਰ ਕੱਪੜੇ ਵੀ ਇਹੋ ਜਿਹੇ ਹਨ ਸਾਧੂ ਸੰਤਾਂ ਵਾਲੇ, ਪਰ ਭਜਨ ਬੰਦਗੀ ਵੱਲੋਂ ਬਿਲਕੁਲ ਕੋਰੇ, ਕੁਛ ਵੀ ਨਹੀਂ। ਕਬੀਰ ਜੀ ਕਹਿੰਦੇ, ਬਾਬਾ ਜੀ ਭਜਨ ਕਰਿਆ ਕਰੋ, ਸਮਾਂ ਮੁੱਕਦਾ ਜਾ ਰਿਹਾ। ਸੁਣ ਤਾਂ ਲਿਆ ਪਰ ਕੋਈ ਅਸਰ ਨਹੀਂ। ਫਿਰ ਇੱਕ ਦਿਨ ਮਿਲੇ, ਕਹਿੰਦੇ ਬਾਬਾ ਜੀ ਭਜਨ ਕਰਿਆ ਕਰੋ, ਬਾਬਾ ਨਾਂ ਰਖਾ ਕੇ ਖੜਾਵਾਂ ਖੁੜਾਵਾਂ ਪਾ ਕੇ ਗਤੀ ਨਹੀਂ ਹੁੰਦੀ। ਤਦੇ ਗੁਰੂ ਨਾਨਕ ਜੀ ਕਹਿੰਦੇ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗਲੇ, ਦੇ ਤਿਸ ਨਦਰ ਨਾ ਆਵਈ ਤਾਂ ਬਾਤ ਨ ਪੁੱਛੇ ਕੇ। ਚੰਗਾ ਨਾਂ ਰਖਾਉਣ ਨਾਲ ਗਤੀ ਨਹੀਂ ਹੁੰਦੀ, ਬਾਬਾ ਭਜਨ ਕਰਿਆ ਕਰ। ਸੁਣ ਲਿਆ ਕੋਈ ਅਸਰ ਨਹੀਂ, ਥਿੰਦੇ ਘੜੇ ਤੇ ਪਾਣੀ ਦਾ ਕੋਈ ਅਸਰ ਨਹੀਂ, ਨਾ ਪੁੱਠੇ ਤੇ ਨਾ ਥਿੰਦੇ ਤੇ। ਸੋ ਮਨ ਉਲਟਾ ਹੈ, ਸਮਝ ਨਹੀਂ ਪੈ ਰਹੀ। ਤੀਜੀ ਵਾਰੀ ਦੂਰੋਂ ਹੀ ਦੇਖਿਆ ਕਬੀਰ ਜੀ ਆ ਹੀ ਰਹੇ, ਇਹੀ ਗੱਲ ਇਹਨਾਂ ਕਰਨੀ ਵੀ ਭਜਨ ਕਰਿਆ ਕਰੋ। ਉਹ ਅੰਦਰ ਚਲਾ ਗਿਆ, ਮੱਥੇ ਨਹੀਂ ਲੱਗਿਆ। ਅੱਛਾ ਕਹਿੰਦੇ ਤੇਰੀ ਖੁਸ਼ੀ ਹੈ, ਜੇ ਤੇਰਾ ਨਹੀਂ ਜੀ ਕਰਦਾ ਭਜਨ ਕਰਨ ਤੇ, ਆਪਣੀਆਂ ਕੀਤੀਆਂ ਦਾ ਫਲ ਪਾਏਗਾ, ਪਾ ਹੀ ਰਿਹਾ ਸੰਸਾਰ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਬਾਬਾ ਚੜਾਈ ਕਰ ਗਿਆ, ਧਰਮ ਰਾਜਾ ਦੇ ਗਿਆ। ਉਹ ਕਹਿੰਦੇ ਦੇਖੋ ਨਾਂ ਤਾਂ ਤੇਰਾ ਬੜਾ ਚੰਗਾ ਹੈ, ਪਰ ਚੰਗਾ ਨਾਂ ਰਖਾ ਕੇ ਇੱਥੇ ਛੁਟਕਾਰਾ ਨਹੀਂ ਹੁੰਦਾ, ਇੱਥੇ ਤਾਂ ਕਰਮਾਂ ਦਾ ਹਿਸਾਬ ਕਿਤਾਬ ਹੈ। ਤਦੇ ਹੀ ਦੱਸਿਆ ਨਾ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਧਰਮ ਰਾਏ ਨੂੰ ਹੁਕਮ ਹੈ ਵੀ ਸੱਚਾ ਧਰਮ ਵਿਚਾਰ, ਦੂਜੇ ਪਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਅਧਿਆਤਮੀ ਹਰ ਗੁਣ ਤਾਸ ਮਨ ਜਪੇ ਏਕ ਮਰਾਰ, ਤਿਨ ਕੀ ਸੇਵਾ ਧਰਮ ਰਾਏ ਕਰੇ ਤਨ ਸਵਾਰਨ ਹਾਰ। ਇਉਂ ਬਾਣੀ ਵਿੱਚ ਦੱਸਿਆ। ਤੇ ਕਹਿੰਦੇ ਚੰਗਾ ਨਾਂ ਰਖਾਉਣ ਨਾਲ ਖਲਾਸੀ ਨਹੀਂ ਹੁੰਦੀ ਹੁੰਦੀ, ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਣਾ ਹੈ। ਹੁਣ ਜਿਨ੍ਹਾਂ ਦੇ ਚੁਬਾਰੇ ਵਿੱਚ ਰਹੇ ਹੈ, ਰੋਟੀ ਪਾਣੀ ਕੱਪੜਾ ਦਿੰਦੇ ਹੀ ਰਹੇ ਨੇ ਕਈ ਸਾਲ, ਉਹਨਾਂ ਦੇ ਘਰ ਵਿੱਚ ਜਾ, ਉੱਥੇ ਵੱਛਾ ਹੋ ਕੇ ਜਨਮ ਲੈ ਲੈ, ਹਲ ਚੱਲੀ ਕਰੀ, ਲੇਖਾ ਤਾਂ ਦੇਣਾ ਹੀ ਪੈਣਾ ਹੈ, ਜਾਂ ਤਾਂ ਭਜਨ ਕਰਕੇ ਮੁਕਾ ਲੈ, ਸਭ ਤੋਂ ਵਧੀਆ ਤਰੀਕਾ ਹੈ। ਜੇ ਭਜਨ ਕਰਕੇ ਨਹੀਂ ਮੁਕਾਉਣਾ ਤਾਂ ਸੰਸਾਰ ਇਹਨਾਂ ਗੱਲਾਂ ਵਿੱਚ ਪਿਆ ਹੀ ਹੈ, ਲੇਖੇ ਜੋਖੇ ਦਾ ਹੀ ਸੰਸਾਰ ਹੈ, ਹੋਰ ਇੱਥੇ ਕੀ ਹੈ। ਜਦੋਂ ਹਿਸਾਬ ਕਿਤਾਬ ਮੁੱਕ ਜਾਂਦਾ ਹੈ, ਤੁਰ ਪੈਂਦੇ ਨੇ।
ਤੁਹਾਡੇ ਇੱਥੇ ਨੇੜੇ ਗੋਬਿੰਦਗੜ੍ਹ ਖੰਨਾ ਬੜੇ ਸਾਲ ਹੋ ਗਏ, ਸਮਝੋ ਵੀ ਲਗਭਗ ਸੱਠ ਤੋਂ ਜ਼ਿਆਦਾ। ਇੱਥੇ ਇੱਕ ਹੁੰਦੇ ਸੀ, ਉਹ ਫਿਰ ਸੰਤ ਬਣ ਗਏ। ਇਹ ਜੀ ਠੋਕਰ ਲੱਗੀ, ਪਹਾੜਾਂ ਵਿੱਚ ਚਲੇ ਗਏ, ਹਰਿਦੁਆਰ, ਇਹਨਾਂ ਇਲਾਕਿਆਂ, ਰਿਸ਼ੀਕੇਸ਼, ਉੱਥੇ ਮਹਾਂਪੁਰਸ਼ਾਂ ਨੂੰ ਮਿਲੇ। ਕਹਿੰਦੇ ਬਾਬਾ ਜੀ ਤੁਹਾਨੂੰ ਲੋਕੀ ਸੰਤ ਕਹਿੰਦੇ, ਨਾਲੇ ਕਹਿੰਦੇ ਕਾਲੇ ਮੂੰਹ ਵਾਲੇ, ਇਹਦਾ ਕੀ ਮਤਲਬ? ਉਹ ਕਹਿੰਦੇ ਸੀ ਆਪਣੀ ਜ਼ਬਾਨੀ ਦੱਸਦੇ ਹਾਂ। ਇਹ ਜੋ ਗੋਬਿੰਦਗੜ੍ਹ ਹੈ, ਛੇਵੇਂ ਮਹਾਰਾਜ ਇੱਥੇ ਆਏ ਸੀ, ਕੰਡਾ ਲੱਗਾ ਸੀ ਸਿੱਖ ਨੂੰ, ਸੂਈ ਚਾਹੀਦੀ ਸੀ, ਉਹ ਮਿਲੀ ਨਹੀਂ। ਗਰੀਬ ਨਵਾਜ ਇੱਥੇ ਇੰਨਾ ਲੋਹਾ ਨਹੀਂ ਹੈ ਵੀ ਕੋਈ ਕੰਡਾ ਹੀ ਕੱਢੇ ਨਹੀਂ, ਲੋਹੇ ਦਾ ਗੜ੍ਹ ਹੋਏਗਾ, ਕਹਿੰਦੇ ਗੋਬਿੰਦਗੜ੍ਹ। ਇੱਥੇ ਇੱਕ ਲੋਹੇ ਦੀ ਮਿੱਲ ਸੀ, ਮੈਂ ਉਹਨਾਂ ਦਾ ਨੌਕਰ ਸੀ, ਸੇਠ ਦੀ ਮਿੱਲ ਸੀ। ਮੈਂ ਉਹ ਧੋਖੇ ਨਾਲ ਦਸਤਖਤ ਕਰਾ ਕੇ ਉਹ ਮਿੱਲ ਆਪਣੇ ਨਾਂ ਕਰਾ ਲਈ। ਸੇਠ ਕਹਿਣ ਲੱਗਾ, ਦੇਖ ਤੂੰ ਕੰਮ ਨਹੀਂ ਕਰਦਾ, ਗੇਟੋਂ ਬਾਹਰ ਹੋ। ਮੈਂ ਕਿਹਾ ਤੁਸੀਂ ਹੋ, ਮਿੱਲ ਮੇਰੀ ਹੈ, ਤੁਹਾਡੀ ਨਹੀਂ ਹੈ। ਉਹ ਹੌਕੇ ਨਾਲ ਹੀ ਮਰ ਗਿਆ। ਫਿਰ ਕੀ ਦੱਸਾਂ ਬਾਬਾ ਜੀ, ਆਪਣੇ ਔਲਾਦ ਨਹੀਂ ਸੀ, ਬੜੇ ਖੁਸ਼ ਹੋਏ ਵੀ ਰੱਬ ਨੇ ਬੱਚਾ ਵੀ ਦੇ ਦਿੱਤਾ, ਉਹ ਵੀ ਲੜਕਾ। ਉਹ ਜਦੋਂ ਹੋ ਗਿਆ ਦਸਾਂ ਕੁ ਸਾਲਾਂ ਦਾ, ਬਿਮਾਰ ਰਹਿਣ ਲੱਗ ਗਿਆ, ਬੜਾ ਬਿਮਾਰ। ਇੰਗਲੈਂਡ ਵੀ ਖੜਿਆ, ਦਿੱਲੀ ਵੀ ਖੜਿਆ, ਚੰਡੀਗੜ੍ਹ ਖੜਿਆ, ਕੋਈ ਇਲਾਜ ਨਹੀਂ। ਉਹ ਮਿੱਲ ਮੁੱਲ ਸਾਰੀ ਵਿਕ ਕੇ ਉਹਦੇ ਤੇ ਲੱਗ ਗਈ। ਥੋੜ੍ਹੀ ਜ਼ਮੀਨ ਸੀ, ਕਿੱਲਾ ਡੇਢ, ਉਹ ਵੀ ਵਿਕ ਗਈ। ਤੋ ਇੱਕ ਦਿਨ ਉਹ ਲੜਕਾ ਕਹਿਣ ਲੱਗਾ, ਪਿਤਾ ਜੀ ਇਹ ਜੋ ਤੁਸੀਂ ਮਿੱਲ ਵੇਚੀ ਹੈ ਇਹ ਕਿਹਦੀ ਸੀ? ਕਹਿੰਦੇ ਬੇਟਾ ਤੈਨੂੰ ਤੇ ਸੱਚ ਦੱਸ ਹੀ ਦੇਣਾ, ਸੇਠ ਦੀ ਸੀ, ਹੇਰਾ ਫੇਰੀ ਨਾਲ ਆਪਣੇ ਨਾਂ ਕਰਾ ਲਈ। ਕਹਿੰਦੇ ਬਾਕੀ ਤੇਰਾ ਘਰ ਵਿਕਿਆ, ਜ਼ਮੀਨ ਵਿਕੀ, ਉਹ ਸੇਠ ਸਾਹਮਣੇ ਨਾਲ ਵਿਆਜ ਪੈ ਗਿਆ, ਤੇਰਾ ਮੇਰਾ ਇੰਨੇ ਹਿਸਾਬ ਕਿਤਾਬ ਸੀ। ਇਹ ਕਹਿ ਕੇ ਉਹ ਮਿਰਤੂ ਹੋ ਗਿਆ ਲੜਕਾ। ਸੋ ਰਿਸ਼ਤੇਦਾਰ ਆਏ, ਭੋਗ ਪਿਆ, ਪਾਠ ਹੋਇਆ। ਉਹ ਕਹਿੰਦਾ ਜੀ ਮੈਂ ਤਵੇ ਤੋਂ ਸ਼ਾਹੀ ਲਾ ਕੇ ਮੂੰਹ ਨੂੰ ਲਾ ਲਈ ਕਿ ਮੈਂ ਕਾਲੀ ਕਰਤੂਤ ਕੀਤੀ ਹੈ, ਇਹਦਾ ਫਲ ਮੈਨੂੰ ਮਿਲ ਗਿਆ। ਇਸ ਕਰਕੇ ਪਹਾੜਾਂ ਵਿੱਚ ਭਜਨ ਕਰਦੇ ਹਨ ਲੋਕੀ, ਸੰਤ ਜੀ ਕਹਿੰਦੇ ਨਾਲ ਕਾਲੇ ਮੂੰਹ ਵਾਲਾ ਵੀ ਕਹਿ ਹੀ ਦਿੰਦੇ ਨੇ। ਸੋ ਇਹ ਲੈਣੇ ਦੇਣੇ ਦਾ ਸੰਬੰਧ ਹੈ, ਜਿਹੋ ਜਿਹਾ ਕਿਸੇ ਦਾ ਹੁੰਦਾ ਹੈ ਮੁੱਕ ਜਾਂਦਾ, ਆਪਣਾ ਰਾਹ ਫੜਦਾ ਹੈ। ਸੋ ਇਸ ਤਰ੍ਹਾਂ ਕਹਿਣ ਲੱਗੇ ਤੇਰਾ ਭਾਈ ਹਿਸਾਬ ਕਿਤਾਬ ਬਾਬਾ ਜੀ ਇਹੋ ਜਿਹੀ ਹੈ। ਹੁਣ ਘਰ ਵਿੱਚ ਗਾਈ ਸੀ, ਬੱਚਾ ਹੋ ਕੇ ਜਨਮ ਲੈ ਲਿਆ, ਚਾਰ ਕੁ ਸਾਲ ਦਾ ਹੋਇਆ, ਹਲ ਤੇ ਜੋਇਆ, ਚੱਲਦਾ ਹੀ ਨਹੀਂ, ਬੈਠਦਾ। ਉਹ ਲੱਭਦਾ ਹੋਈ ਪਰੌਂਠੇ ਮਿਲਣ, ਪਰ ਕਿੱਥੇ। ਸੋ ਕਬੀਰ ਜੀ ਜਾਂਦੇ ਜਾਂਦੇ ਦੇਖਦੇ ਹਨ ਵੀ ਚਾਰ ਭਰਾ ਹਨ, ਬੈਲ ਹੈ, ਚੱਲਦਾ ਨਹੀਂ, ਪਤਾ ਨਹੀਂ ਕੀ ਗੱਲ ਹੈ। ਨੇੜੇ ਆਏ, ਦੇਖਿਆ ਉਹ ਤਾਂ ਚੁਬਾਰੇ ਵਾਲਾ ਬਾਬਾ ਜੀ ਹੈ, ਖੜਾਵਾਂ ਵਾਲਾ। ਇਹਨੂੰ ਦੋ ਵਾਰੀ ਕਿਹਾ ਸੀ ਭਜਨ ਕਰਿਆ ਕਰ, ਬੰਦਗੀ ਕਰਿਆ ਕਰ, ਪਰ ਇਹਨੇ ਇੱਕ ਨਹੀਂ ਮੰਨੀ। ਭੇਸ ਬਣਾਇਆ, ਰੱਬ ਨਹੀਂ ਮੰਨਦਾ ਇਹਨਾਂ ਗੱਲ ਨੂੰ, ਪੇਖੇ ਸੋ ਨਾ ਪਾਈਐ ਕਰ ਕਰ ਭੇਸ ਰਹੀ। ਸੋ ਉਸੇ ਤਰ੍ਹਾਂ ਦਾ ਹੋਵੇ ਅੰਦਰੋਂ, ਫਿਰ ਉਹ ਚੰਗਾ ਜੱਚਦਾ ਹੈ। ਸੋ ਕਹਿੰਦੇ ਹੁਣ ਬੈਲ ਬਣ ਗਿਆ, ਸਿਰ ਤੇ ਹੱਥ ਰੱਖਿਆ, ਸਾਰੀ ਸੋਝੀ ਆ ਗਈ। ਇਹ ਉਹ ਕਬੀਰ ਜੀ ਹਨ ਤੇ ਮੈਂ ਉਹ ਨਕਲੀ ਬਾਬਾ, ਚੁਬਾਰੇ ਵਿੱਚ ਰਹਿਣ ਵਾਲਾ, ਬੜੀ ਸੇਵਾ ਕਰਾਉਂਦਾ ਹੁੰਦਾ ਆਪਣੀ। ਆਹੋ ਜੂਨਾਂ ਵਿੱਚ ਪੈ ਗਿਆ। ਉੱਥੇ ਆਕਾਸ਼ਬਾਣੀ ਹੋਈ, ਜੋ ਭਗਤ ਜੀ ਦੀ ਰਸਨਾ ਤੇ ਰੱਬ ਜੀ ਬੋਲੇ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਸੋ ਭਗਤ ਜੀ ਕਹਿੰਦੇ ਦੇਖੋ ਜੀ, ਚਾਰ ਪੈਰ, ਅੱਗੇ ਤੇਰੇ ਦੋ ਸੀ, ਹੁਣ ਚਾਰ ਹੋ ਗਏ। ਚਾਰ ਪੈਰ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਾਈ ਹੈ। ਹੁਣ ਰੱਬ ਦਾ ਨਾਂ ਲੈ ਲੇਗਾ, ਹੁਣ ਕਿਵੇਂ ਸਿਮਰਨ ਕਰੇਗਾ, ਕਿਵੇਂ ਸੇਵਾ ਕਰੇਗਾ, ਪਸ਼ੂ ਬਣ ਗਿਆ ਨਾ। ਊਠ ਤੇ ਬੈਠ ਤੇ ਠੇਂਗਾ ਪਰ ਹੈ, ਠੇਂਗਾ ਕਹਿੰਦੇ ਡੰਡੇ ਨੂੰ। ਤਬ ਕਤ ਮੂੰਡਲ ਕਹੀ ਹੈ, ਹੁਣ ਕਿੱਥੇ ਜਾਏਗਾ, ਝੋਲੇ 'ਚ ਦਿੱਤਾ ਹੋਇਆ ਹੈ, ਚੰਗੀ ਤਰ੍ਹਾਂ ਕਲੇਰ ਨਾਲ ਕੱਸ ਕੇ ਮਠੀਆ ਛੋਟਾ ਕੀਤਾ ਹੋਇਆ ਮਾੜਾ ਜੀ, ਹੁਣ ਕਿੱਥੇ ਜਾਏਗਾ ਦੱਸ। ਫਾਟੇ ਨਾਕਨ ਟੂਟੇ ਕਾਂਦਨ ਕੋਦੋ ਪੋ ਕੋ ਪੁਸ ਖਈ, ਕੋਦੋ ਕੇ ਸੜੀ ਗੜੀ ਤੂੜੀ। ਨੱਕ ਤੇਰਾ ਪਾੜ ਕੇ ਨੱਥ ਪਾਈ ਹੋਈ, ਅੱਗੇ ਮੱਖੀ ਨਹੀਂ ਸੀ ਬਹਿਣ ਦਿੰਦਾ। ਤੂੰ ਤਾਂ ਕਹਿੰਦਾ ਸੀ ਕੋਈ ਚੁਰਾਸੀ ਨਹੀਂ, ਕੋਈ ਧਰਮ ਰਾਜਾ ਨਹੀਂ, ਕੋਈ ਕੁਛ ਨਹੀਂ। ਜਿਵੇਂ ਕਹਾਵਤ ਹੈ ਵੀ ਬਿੱਲੀ ਨੇ ਆਉਂਦੀ ਦੇਖ ਕੇ ਕਬੂਤਰ ਨੇ ਅੱਖਾਂ ਮੀਚ ਲਈਆਂ। ਆਪਾਂ ਹੁਣ ਦਿਸਦੇ ਨਹੀਂ, ਬਿੱਲੀ ਨਹੀਂ ਫੜੇਗੀ, ਸਗੋਂ ਅੱਗੇ ਨਾਲੋਂ ਵੀ ਸੌਖਾ ਹੋ ਗਿਆ। ਇਹ ਸਾਧ ਸੰਗ ਕਈ ਲੋਕ ਕਹਿ ਦਿੰਦੇ ਨੇ ਕੋਈ ਇਹੋ ਜਿਹੀ ਧਰਮ ਰਾਜਾ ਨਹੀਂ, ਕੋਈ ਗੱਲ ਨਹੀਂ ਹੈ, ਕੋਈ ਰੱਬ ਨਹੀਂ ਹੈ, ਕੋਈ ਐਸਾ ਹੈ ਨਹੀਂ। ਇੱਕ ਵਾਰ ਇਹ ਡਾਕਟਰ ਵੀਰ ਸਿੰਘ ਦੀ ਲਿਖਦੇ ਨੇ ਵੀ ਸੈਂਕੜੇ ਉੱਲੂ ਇਕੱਠੇ ਹੋਏ। ਉਹ ਕਹਿੰਦੇ ਸਾਡੀ ਉਮਰ ਸੌ ਦੋ ਸੌ ਸਾਲ ਜਾਂ ਤਿੰਨ ਸੌ ਸਾਲ ਹੈ। ਅਮਕੇ ਉੱਲੂ ਦਾ ਦਾਦਾ, ਉਹਦੀ ਉਮਰ ਦਸ ਹਜ਼ਾਰ ਸਾਲ ਹੈ। ਸਾਰੇ ਇਕੱਠੇ ਹੋ ਕੇ ਗਏ। ਰਾਤ ਨੂੰ ਇਹ ਉੱਡਦੇ ਹੀ ਹਨ, ਦਿਨੇ ਤਾਂ ਨਹੀਂ। ਕਹਿੰਦੇ ਦੇਖੋ ਸਾਡੇ ਤੁਸੀਂ ਬਜ਼ੁਰਗ ਹੋ, ਦਸ ਹਜ਼ਾਰ ਸਾਲ ਦੀ ਉਮਰ ਹੈ, ਤੁਸੀਂ ਦੱਸੋ ਵੀ ਸੂਰਜ ਹੈਗਾ? ਉਹ ਕਹਿੰਦਾ ਸਹੁੰ ਰੱਬ ਦੀ ਸੂਰਜ ਨਹੀਂ ਹੈ। ਜੇ ਹੁੰਦਾ ਦਸ ਹਜ਼ਾਰ ਸਾਲ ਦੀ ਉਮਰ ਹੈ, ਮੈਂ ਦੇਖਦਾ ਨਾ, ਅੱਖਾਂ ਤਾਂ ਆਪਣੀਆਂ ਨਹੀਂ ਸੀ। ਕਹਿੰਦਾ ਸੂਰਜ ਹੀ ਹੈ ਨਹੀਂ। ਅੰਧੇ ਨਾ ਆਖੀਏ ਜਿਨ ਮੁਖ ਲੋਇ ਨਾਏ, ਅੰਧੇ ਸੇਈ ਨਾਨਕਾ ਜੇ ਖਸਮੋਂ ਕੁੱਥੇ ਜਾਏ। ਨੇਤਰਹੀਣ ਪੁਰਸ਼ ਅੰਧੇ ਨਹੀਂ, ਅੱਖਾਂ ਹੁੰਦਿਆਂ ਜਿਹੜੇ ਕਹਿੰਦੇ ਰੱਬ ਹੈ ਨਹੀਂ, ਅਸਲੀ ਅੰਨ੍ਹੇ ਗੁਰੂ ਨਾਨਕ ਜੀ ਕਹਿੰਦੇ ਉਹੀ ਨੇ। ਇੱਥੋਂ ਤੱਕ ਕਹਿ ਦਿੰਦੇ ਨੇ, ਹੈ ਉੱਲੂ ਵਾਲੀ ਗੱਲ। ਸੋ ਕਹਿੰਦਾ ਸੀ ਅੱਗੇ ਕੋਈ ਧਰਮ ਰਾਜਾ ਨਹੀਂ, ਅੱਗੇ ਕੋਈ ਹਿਸਾਬ ਕਿਤਾਬ ਨਹੀਂ, ਹੁਣ ਦੇਖ ਹੈ ਕਿ ਨਹੀਂ ਹੈ। ਫਾਟੇ ਨਾਕਨ ਟੂਟੇ ਕਾਂਦਨ ਕੋਦੋ ਕੋ ਪੁਸਖਈ ਹੈ, ਸਾਰੋ ਦਿਨ ਡੋਲਤ ਬਨ ਮਈਆ, ਅਜੂ ਨਾ ਪੇਟ ਅਗਾਈ ਹੈ। ਬਨ ਕਹਿੰਦੇ ਜੰਗਲ ਨੂੰ ਰੱਸੀ ਖੋਲ ਦਿੰਦੇ ਨੇ, ਜਾ ਚੁਗਿਆ, ਪਰ ਤੈਨੂੰ ਘਾਹ ਲੰਘਦਾ ਹੀ ਨਹੀਂ।
ਭਰਮਤ ਫਿਰਤ ਤੇਲਕ ਕੇ ਕੱਪ ਜਿਉ ਗਤ ਬਿਨ ਰੈਣ ਭਈ। ਤੇਲੀ ਦਾ ਬੈਲ ਉਹਨੂੰ ਲਾ ਦਿੱਤੇ ਖੋਪੇ ਤੇ ਚਲਾ ਦਿੱਤਾ। ਉਹਨੇ ਸੋਚਿਆ ਪਤਾ ਨਹੀਂ ਕਿੰਨੇ ਸ਼ਹਿਰ ਲੰਘ ਗਏ, ਕਿੰਨੇ ਪਿੰਡ, ਖੋਪੇ ਲਾਏ ਤੇ ਜਿੱਥੇ ਕੱਲ੍ਹ ਉੱਥੇ ਅੱਜ। ਇਹਨੂੰ ਕਹਿੰਦੇ ਨੇ ਭਰਮ। ਬੰਦਾ ਜਿਵੇਂ ਜਿਹਾ ਆਇਆ ਉਹ ਜਿਹਾ ਖਾਲੀ ਤੁਰ ਪੈਂਦਾ, ਹੱਥ ਕੁਛ ਵੀ ਨਹੀਂ। ਆ ਵੀ ਮੇਰਾ, ਆ ਵੀ ਮੈਂ ਨਾ ਕਰਾ ਲਿਆ, ਆ ਵੀ ਕਰਾ ਲਿਆ, ਆ ਵੀ ਕਰਾ ਲਿਆ। ਭਗਤ ਫਰੀਦ ਜੀ ਤੁਰੇ ਜਾਂਦੇ ਨੇ, ਦੋ ਭਾਈ ਲੜੀ ਜਾਂਦੇ। ਉਹ ਕਹਿੰਦਾ ਜ਼ਮੀਨ ਮੇਰੀ, ਉਹ ਕਹਿੰਦੀ ਬਾਬਾ ਜੀ ਮੇਰੀ। ਉਹ ਕਹੇ ਮੇਰੇ ਨਾਂ ਪੱਕੀ ਹੈ, ਉਹ ਕਹੇ ਮੇਰੇ ਨਾਂ ਪੱਕੀ ਹੈ। ਭਗਤ ਜੀ ਕਹਿੰਦੇ ਐਂ ਕਰੋ, ਦੋਵੇਂ ਨੇਤਰ ਮੀਟੋ ਔਰ ਖੋਲੋ। ਹਜ਼ਾਰਾਂ ਸਿਰ ਦਿਖਾ ਦਿੱਤੇ। ਉਹ ਕਹੇ ਮੇਰੇ ਨਾਂ, ਉਹ ਕਹੇ ਮੇਰੇ ਨਾਂ, ਉਹ ਕਹੇ ਮੇਰੇ ਨਾਂ। ਦੇਖ ਜੋ ਲੱਖਾਂ ਦੇ ਨਾਂ ਅੱਗੇ ਹੋ ਗਈ ਹੈ, ਜੇ ਉਹਨਾਂ ਦੇ ਨਹੀਂ ਰਹੀ ਤੁਹਾਡੇ ਰਹਿ ਜਾਏਗੀ। ਹਾਂ, ਕਹਿੰਦੇ ਗੱਲ ਤੇ ਠੀਕ। ਸੋ ਦੁਨੀਆ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਨਾਂ ਨੂੰ ਇਹ ਕਿਸੇ ਦੇ ਵੀ ਨਹੀਂ ਹੈ, ਕੋਈ ਨਾਲ ਲੈ ਗਿਆ। ਤਾਂ ਕਹਿੰਦੇ ਦੇਖ ਭਰਮਤ ਫਿਰਤ ਤੇਲਕ ਕੇ ਕੱਪ ਜਿਉ ਗਤ ਬਿਨ ਰਹਿਣ ਭਈ ਹੈ। ਜਨ ਭਗਤਨ ਕੋ ਕੀਹਾ ਨਾ ਮਾਨੋ ਕੀਓ ਆਪਣੋ ਪਈ ਹੈ। ਕਿੰਨਾ ਸਮਝਾਇਆ ਸੀ ਤੈਨੂੰ, ਤੀਜੀ ਵਾਰੀ ਸਾਨੂੰ ਦੇਖ ਕੇ ਅੰਦਰ ਲੁੱਕ ਗਿਆ। ਇਹਨਾਂ ਇਹੀ ਕਹਿਣਾ ਰੱਬ ਦਾ ਨਾਂ ਲੈ ਤੇਰਾ ਭਲਾ ਹੋਏਗਾ, ਭਜਨ ਕਰ। ਇਹਦੇ ਤੋਂ ਕੰਨੀ ਕਤਰਾਉਂਦਾ ਸੀ, ਹੁਣ ਦੱਸ। ਤਦੇ ਹੀ ਬਾਣੀ ਵਿੱਚ ਇਉਂ ਦੱਸਿਆ ਹੈ, ਗੁੰਗਾ ਹੋ ਜਾਏਗਾ ਪਸ਼ੂ ਦੀ ਜੂਨੇ ਪੈ ਜਾਏਗਾ, ਫੇਰ ਕਿਵੇਂ ਨਾਮ ਜਪੇਗਾ। ਗੁੰਗਾ ਹੋ ਜਾਏਗਾ ਪਸ਼ੂ ਦੀ ਜੂਨੀ ਪੈ ਜਾਏਗਾ, ਫੇਰ ਕਿਵੇਂ ਨਾਮ ਜਪੇਗਾ। ਗੁੰਗਾ ਹੋ ਜਾਏਗਾ ਪਸ਼ੂ ਦੀ ਜੂਨੀ ਪੈ ਜਾਏਗਾ, ਫੇਰ ਕਿਵੇਂ ਨਾਮ ਜਪੇਗਾ। ਗੁੰਗਾ ਹੋ ਜਾਏਗਾ ਪਸ਼ੂ ਦੀ ਜੂਨੀ ਪੈ ਜਾਏਗਾ, ਫੇਰ ਕਿਵੇਂ ਨਾਮ ਜਪੇਗਾ।
ਫੇਰ ਕਿਵੇਂ ਜੀ ਨਾਮ ਜਪੇਗਾ, ਫੇਰ ਕਿਵੇਂ ਜੀ ਨਾਮ ਜਪੇਗਾ, ਫੇਰ ਗੂੰਗਾ ਹੋ ਜਾਏਗਾ, ਪਸ਼ੂ ਦੀ ਜੂਨੀ ਪੈ ਜਾਏਗਾ, ਫੇਰ ਕਿਵੇਂ ਨਾਮ ਜਪੇਗਾ। ਗੂੰਗਾ ਹੋ ਜਾਏਗਾ, ਪਸ਼ੂ ਦੀ ਜੂਨੀ ਪੈ ਜਾਏਗਾ, ਫੇਰ ਕਿਵੇਂ ਨਾਮ ਜਪੇਗਾ। ਜਨ ਭਗਤਨ ਕੋ ਕੀਹਾ ਨਾ ਮਾਨੋ ਕੀਓ ਆਪਨੋ ਪਈ ਹੈ, ਸੁਖ ਦੁਖ ਕਰਤਮਾ ਪਰਮ ਬੁੱਢੋ ਅਨਕ ਜੂਨ ਪਰਮਈ ਹੈ। ਅਜੇ ਤੇ ਚੁਰਾਸੀ ਸ਼ੁਰੂ ਹੀ ਹੋਈ ਹੈ। ਇਸ ਕਰਕੇ ਉਹਨੂੰ ਸਮਝਾ ਰਹੇ ਨੇ, ਸੋਝੀ ਤਾਂ ਉਹਨੂੰ ਹੈ, ਰੋਂਦਾ ਬੜਾ। ਹੁਣ ਕਹਿੰਦੇ ਕੀ ਹੋਏਗਾ, ਸਮਾਂ ਸੀ ਬੀਤ ਗਿਆ।